ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ ਜਾ ਗੁਰ ਦੇਖਾਂ ਸਾਹਮਣੇ। ਵਾਹਿਗੁਰੂ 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 ਵਾਹਿ ਜੀਓ। ਕਵਲ ਨੈਣ ਮਦਰ ਵੈਨ ਕੋਟ ਸੈਣ ਸੰਗ ਸੋਭ ਕਹਿਤ, ਮਾਹਜ ਸੋਧ ਜਿਸਹਿ ਦਹੀ ਭਾਤ ਖਾਹੇ ਜੀਓ। ਦੇਖ ਰੂਪ ਅਤਿ ਅਨੂਪ ਮੋਹ ਮਾਹ ਮਗ ਭਈ ਕਿੰਕਣੀ ਸ਼ਬਦ ਝਮੰਤ। ਕਿਣਕੀਣੀ ਸ਼ਬਦ ਝਣਤਕਾਰ ਖੇਲ ਪਾਹੇ ਜੀਓ। ਕਾਲ ਕਲਮ ਹੁਕਮ ਹਾਥ ਕੌਣ ਕਹੈ, ਕਾਲ ਕਲਮ ਹੁਕਮ ਹਾਥ ਕਹੋ ਕੌਣ ਮੇਟ ਸਕੈ। ਈਸ ਬ੍ਰਹਮ ਗਿਆਨ ਧਿਆਨ ਧਰਤ ਹੀਐ ਚਾਹੇ ਜੀਓ। ਸਤ ਸਾਚ ਸ੍ਰੀ ਨਿਵਾਸ ਆਦਿ ਪੁਰਖ ਸਦਾ ਤੋਹੀ। ਵਾਹਿਗੁਰੂ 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 ਵਾਹਿ ਜੀਓ। ਜਿਨਾ ਜਪਿਆ ਵਾਹਿਗੁਰੂ ਪਿਆਰਾ, ਤੇਰਾ ਹੀ ਸਰੂਪ ਹੋ ਗਏ। ਜਪਿਆ ਵਾਹਿਗੁਰੂ ਪਿਆਰਾ, ਤੇਰਾ ਹੀ ਸਰੂਪ ਹੋ ਗਏ।
ਜਿਨਾ ਜਪਿਆ ਵਾਹਿਗੁਰੂ ਪਿਆਰਾ, ਤੇਰਾ ਹੀ ਸਰੂਪ ਹੋ ਗਏ। ਜਿਨਾ ਜਪਿਆ ਵਾਹਿਗੁਰੂ ਪਿਆਰਾ, ਤੇਰਾ ਹੀ ਸਰੂਪ ਹੋ ਗਏ।
ਜਪਿਆ ਵਾਹਿਗੁਰੂ ਪਿਆਰਾ, ਤੇਰਾ ਹੀ ਸਰੂਪ ਹੋ ਗਏ। ਜਪਿਆ ਵਾਹਿਗੁਰੂ ਪਿਆਰਾ, ਤੇਰਾ ਹੀ ਸਰੂਪ ਹੋ ਗਏ।
ਜਿਨਾ ਜਪਿਆ ਵਾਹਿਗੁਰੂ ਪਿਆਰਾ, ਤੇਰਾ ਹੀ ਸਰੂਪ ਹੋ ਗਏ। ਜਿਨਾ ਜਪਿਆ ਵਾਹਿਗੁਰੂ ਪਿਆਰਾ, ਤੇਰਾ ਹੀ ਸਰੂਪ ਹੋ ਗਏ।
ਤੇਰਾ ਹੀ ਜੀ ਸਰੂਪ ਹੋ ਗਏ, ਤੇਰਾ ਹੀ ਜੀ ਪਿਆਰਿਆ ਸਰੂਪ ਹੋ ਗਏ।
ਤੇਰਾ ਹੀ ਜੀ ਸਰੂਪ ਹੋ ਗਏ, ਤੇਰਾ ਹੀ ਜੀ ਹਾਂ ਸਰੂਪ ਹੋ ਗਏ।
ਤੇਰਾ ਹੀ ਜੀ, ਤੇਰਾ ਹੀ ਜੀ ਦਾਤਾ ਸਰੂਪ ਹੋ ਗਏ, ਤੇਰਾ ਹੀ ਜੀ ਸਰੂਪ ਹੋ ਗਏ।
ਤੇਰਾ ਹੀ ਜੀ ਸਰੂਪ ਹੋ ਗਏ, ਤੇਰਾ ਹੀ ਜੀ ਸਰੂਪ ਹੋ ਗਏ।
ਜਨਾ ਜਪਿਆ ਵਾਹਿਗੁਰੂ ਪਿਆਰਾ, ਵਾਹਿਗੁਰੂ ਪਿਆਰਾ, ਤੇਰਾ ਹੀ ਸਰੂਪ ਹੋ ਗਏ। ਜਪਿਆ ਵਾਹਿਗੁਰੂ ਪਿਆਰਾ, ਤੇਰਾ ਹੀ ਸਰੂਪ ਹੋ ਗਏ।
ਜਿਨਾ ਜਪਿਆ ਵਾਹਿਗੁਰੂ ਪਿਆਰਾ, ਤੇਰਾ ਹੀ ਸਰੂਪ ਹੋ ਗਏ। ਜਿਨਾ ਜਪਿਆ ਵਾਹਿਗੁਰੂ ਪਿਆਰਾ, ਤੇਰਾ ਹੀ ਸਰੂਪ ਹੋ ਗਏ।
ਵਾਹਿਗੁਰੂ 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 ਗੁਰੂ ਵਾਹਿਗੁਰੂ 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 ਵਾਹਿਗੁਰੂ। ਪਰਮ ਸਤਿਕਾਰਯੋਗ ਗੁਰਾਂ ਦੀ ਸਾਜੀ ਅਤੇ ਨਿਵਾਜੀ ਹੋਈ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾ ਰੇ, ਕਰੋੜਾਂ ਬ੍ਰਹਮੰਡਾਂ ਦੇ ਮਾਲਕ, ਉਪਮਾ ਸਰੂਪ, ਕਿਰਪਾਲੂ ਦਿਆਲੂ, ਅੰਤਰਜਾਮੀ, ਕਰੁਣਾ ਦਾਨ ਦਇਆ ਦੇ ਸਾਗਰ, ਰੂਹਾਨੀਅਤ ਦੇ ਮੁਜੱਸਮੇ, ਸਮੁੱਚੀ ਮਾਨਵਤਾ ਦੇ ਰਹਿਬਰ, ਸ਼ਾਹੇ ਸ਼ਹਿਨਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਪਾਰ ਰਹਿਮਤ ਕਿਰਪਾ ਦਾ ਸਦਕਾ, ਮਹਾਨ ਸ਼ਹੀਦਾਂ ਦੀ ਕਿਰਪਾ ਦਾ ਸਦਕਾ, ਅੰਮ੍ਰਿਤ ਵੇਲੇ ਤੋਂ ਲੈ ਕਰਕੇ ਜਿਤਨੇ ਵੀ ਮਾਈ ਭਾਈ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹੋ, ਥੋੜ੍ਹੀ ਜਿਹੀ ਘਟਾ ਦੇ ਬਾਅਦ ਸੇਵਾ ਸਿਮਰਨ ਬਾਣੀ ਦੇ ਲਾਹੇ ਪ੍ਰਾਪਤ ਕਰਕੇ ਆਪਣੇ ਜੀਵਨ ਨੂੰ, ਸਮੇਂ ਨੂੰ ਅਤੇ ਸਵਾਸਾਂ ਨੂੰ ਇੰਨੀ ਨਾ ਘਟਾ, ਸਫਲੇ ਬਣਾ ਰਹੇ ਹੋ, ਬੜਭਾਗੀ ਹੋ। ਕੁਰਬਾਨ ਜਾਈ ਉਸ ਵੇਲਾ ਸੁਹਾਵੀ ਜਿਤ ਤੁਮਰੈ ਦੁਆਰੇ ਆਇਆ। ਨਾਨਕ ਕੋ ਪ੍ਰਭ ਭਏ ਕਿਰਪਾਲਾ, ਸਤਿਗੁਰ ਪੂਰਾ ਪਾਇਆ। ਉਹ ਸਮਾਂ ਘੜੀਆਂ ਧੰਨ ਹਨ ਜਦੋਂ ਗੁਰੂ ਚਰਨਾਂ ਵਿੱਚ ਗੁਰੂ ਕਿਰਪਾ ਕਰਦੇ ਹਨ। ਗੁਰੂ ਸਾਹਿਬ ਦੀ ਚਰਨਾਂ ਵਿੱਚ ਬਹਿ ਕਰਕੇ ਆਪਾਂ ਉਹਦੀ ਸਿਫਤ ਸਲਾਹ ਕਰਦੇ ਹਾਂ। ਬਾਣੀ ਸਰਵਣ ਕਰ ਕਰਕੇ ਆਪਣੇ ਮਨ ਦੀ ਅਤੇ ਜਿਹੜੀ ਮੈਲ ਹੈ ਉਹ ਉਤਰਦੀ ਹੈ। ਭਰੀਐ ਮਤ ਪਾਪਾਂ ਕੈ ਸੰਗ, ਧੋਪੈ ਨਾਵੈ ਕੈ ਰੰਗ। ਪੁੰਨੀ ਪਾਪੀ ਆਖਣ ਨਾਹੀ, ਕਰ ਕਰ ਕਰਨਾ ਲਿਖ ਲੈ ਜਾਹੋ। ਆਪੇ ਬੀਜ ਆਪੇ ਹੀ ਖਾਹੋ। ਹੁਣ ਇੱਥੇ ਸ਼ਬਦ ਦੀ ਵਿਚਾਰ ਜੇ ਮਹਾਰਾਜ ਕਹਿੰਦੇ ਭਾਈ ਜਿਹੋ ਜਿਹਾ ਆਪਾਂ ਬੀਜਾਂਗੇ ਉਹੋ ਜਿਹਾ ਹੀ ਛਕ ਲਵਾਂਗੇ। ਜਿਹੜੀ ਘਰ ਵਿੱਚ ਅਸੀਂ ਸਾਡੀਆਂ ਮਾਤਾਵਾਂ ਦਾਲ ਪਾਣੀ ਬਣਾਉਂਦੀਆਂ ਨੇ, ਰੋਟੀ ਜਿਹੀ ਜੀ ਹੈ ਛਕਦੇ ਆ ਨਾ। ਹੁਣ ਇੱਥੇ ਮਹਾਰਾਜ ਕਹਿੰਦੇ ਆਪੇ ਬੀਜ ਆਪੇ ਹੀ ਖਾਹੋ। ਹੁਣ ਜੇ ਅਸੀਂ ਪੁੰਨ ਬੀਜਾਂਗੇ ਤਾਂ ਉਹ ਮਹਾਰਾਜ ਕਹਿੰਦੇ ਨੇ ਜੁਗਾਂ ਜੁਗੰਤਰ ਖਾਹੀ ਖਾਹੇ। ਇੱਕ ਪੁੰਨ ਬੀਜਿਆ ਹੋਇਆ ਪਤਾ ਨਹੀਂ ਕਿੰਨੇ ਕੁ ਯੁੱਗਾਂ ਤੱਕ ਮਹਾਰਾਜ ਉਹਦਾ ਸਾਨੂੰ ਫਲ ਦਿੰਦੇ ਰਹਿਣ। ਅਰ ਜੇ ਇੱਕ ਕਿਤੇ ਪਾਪ ਬੀਜਿਆ ਗਿਆ, ਮਹਾਰਾਜ ਕਹਿੰਦੇ ਫਿਰ ਉਹਦਾ ਵੀ ਫਲ ਉਨਾ ਹੀ ਮਿਲਣਾ ਹੈ। ਹੁਣ ਮਹਾਰਾਜ ਕਹਿੰਦੇ ਭਾਈ ਮਨ ਹਾਲੀ ਕਿਰਸਾਨੀ ਕਰਨੀ, ਸਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗੈ ਰੱਖ ਗਰੀਬੀ ਵੇਸ। ਇਸ ਤਨ ਰੂਪ ਦੇ ਵਿੱਚ ਪਰਮੇਸ਼ਰ ਦਾ ਜਿਹੜਾ ਨਾਮ ਹੈ ਉਹ ਬੀਜਣਾ ਕਰੀਏ। ਜਨ ਨਾਨਕ ਹਰ ਪੁੰਨ ਬੀਜਿਆ ਫਿਰ ਤੋਟ ਨ ਆਵੈ ਹਰ ਪੁੰਨ ਕੇਰੀ। ਹੁਣ ਮਹਾਰਾਜ ਕਹਿੰਦੇ ਆਪੇ ਬੀਜ ਆਪੇ ਹੀ ਖਾ। ਹੁਣ ਇੱਥੇ ਪਾਤਸ਼ਾਹ ਆਸਾ ਰਾਗ ਦੇ ਵਿੱਚ ਵੀ ਕਥਨ ਕਰਦੇ ਨੇ। ਮਹਾਰਾਜ ਕਹਿੰਦੇ ਜਨ ਨਾਨਕ ਹਰ ਪੁੰਨ ਬੀਜਿਆ, ਪਰਮੇਸ਼ਰ ਦਾ ਨਾਮ ਬੀਜ ਲਿਆ। ਅਤੇ ਸੋਰਠ ਰਾਗ ਵਿੱਚ ਹੀ ਪਾਤਸ਼ਾਹ ਗੱਲ ਕਰ ਰਹੇ ਨੇ, ਮਨ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ ਤਨ ਖੇਤ। ਸ਼ਰਮ ਦਾ ਪਾਣੀ ਲਾ ਲੈ, ਇਹਨੂੰ ਮਾੜੇ ਕੰਮਾਂ ਵਿੱਚੋਂ ਬਚ ਜਾ। ਸ਼ਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਜਿਹੜਾ ਪੁੰਨ ਕੀਤਾ ਤੈਨੇ, ਨਾਮ ਜਪਿਆ, ਸਿਮਰਨ ਕੀਤਾ, ਕਿਸੇ ਦੀ ਮਦਦ ਕਰਤੀ, ਸੰਸਾਰ ਵਿੱਚ ਸਮਾਜਿਕ ਸੇਵਾਵਾਂ ਨਿਭਾ ਰਹੇ ਆ, ਉੱਥੇ ਨਾ ਕਹਿ ਵੀ ਮੈਂ ਬੀਜਿਆ, ਉੱਥੇ ਸੁਹਾਗਾ ਫੇਰ ਦੇ। ਆਮ ਜਿਹੀ ਮਿਸਾਲ ਆ ਨਾ, ਕਿਸਾਨ ਆਪਣਾ, ਆਪਾਂ ਕਣਕ ਬੀਜਦੇ ਆ, ਕਣਕ ਦੇ ਉੱਪਰ ਜੇ ਮਿੱਟੀ ਨਾ ਪਵੇ, ਦਾਣਾ ਕਿਤੇ ਨੰਗਾ ਰਹਿ ਗਿਆ, ਉਹ ਹਰਾ ਹਰਾ ਨਹੀਂ ਹੋਵੇਗਾ। ਤੇ ਪੈਲੀ ਦੇ ਵਿੱਚ ਆਪਾਂ ਨੂੰ ਫਿਰ ਉਹ ਜਦੋਂ ਕਣਕ ਬੀਜਦੇ ਨੇ, ਹੁਣ ਟਰੈਕਟਰਾਂ ਰਾਹੀਂ ਬੀਜਦੇ ਨੇ, ਅੱਗੇ ਬਲਦਾਂ ਰਾਹੀਂ ਬੀਜਦੇ, ਫਿਰ ਉਹਦੇ ਪਿੱਛੇ ਵੀ ਇੱਕ ਛੋਟਾ ਜਿਹਾ ਸੁਹਾਗਾ ਪਾਇਆ ਹੁੰਦਾ ਸੀ ਵੀ ਉਹਦੇ ਨਾਲ ਮਿੱਟੀ ਮੁੜੀ ਜਾਵੇ, ਪੁਰਾਤਨ ਸਮਿਆਂ ਦੇ ਵਿੱਚ ਵੀ।
ਤੇ ਜਦੋਂ ਮਹਾਰਾਜ ਕਹਿੰਦੇ ਭਾਈ ਇਹ ਤੇ ਸੁਹਾਗਾ ਫਿਰੂਗਾ ਨਾ, ਇਹ ਹਰੀ ਫੇਰ ਹੋਣਾ ਹੈ। ਨਾਮ ਵੀ ਸੰਤੋਖ ਸੁਹਾਗਾ ਰੱਖ ਗਰੀਬੀ ਵੇਸ, ਤੇ ਸੰਤੋਖ ਦਾ ਸੁਹਾਗਾ ਫੇਰਦੇ, ਕਿਤੇ ਬੀਜ ਆਪਣਾ ਨੰਗਾ ਰਹਿ ਗਿਆ। ਨੰਗੇ ਦਾ ਭਾਵ ਇਹ ਵੀ ਅਸੀਂ ਨੇ ਕੋਈ ਪੁੰਨ ਕਰ ਲਿਆ, ਨਾਮ ਜਪ ਲਿਆ, ਬਾਣੀ ਪੜ੍ਹ ਲਈ, ਸੇਵਾ ਕਰ ਲਈ, ਬਰਤਨ ਸਾਫ਼ ਕਰ ਲਏ, ਝਾੜੂ ਪੋਚਾ ਲਾ ਲਿਆ, ਗੁਰੂ ਘਰ ਆ ਕੇ ਸੰਗਤ ਦੀ ਸੇਵਾ ਕਰ ਲਈ। ਅਸੀਂ ਲੋਕਾਂ ਨੂੰ ਦੱਸਦੇ ਫਿਰੀਏ ਮੈਂ ਇੱਦਾਂ ਕਰਦਾ, ਮੈਂ ਇੱਦਾਂ ਕਰਦਾ, ਉਹ ਐਂ ਸਮਝ ਲਈ ਵੀ ਸਾਡਾ ਜਿਹੜਾ ਬੀਜ ਹੈ ਬੀਜਿਆ ਹੋਇਆ ਇਹ ਪੁੰਨ ਵਾਲਾ, ਉਹ ਨੰਗਾ ਰਹਿ ਗਿਆ, ਫਿਰ ਉਹ ਹਰਾ ਨਹੀਂ ਹੋਵੇਗਾ, ਉਹਦਾ ਸਾਨੂੰ ਫਲ ਨਹੀਂ ਮਿਲੇਗਾ। ਫਲ ਮਿਲੇਗਾ ਜਦੋਂ ਮਹਾਰਾਜ ਕਹਿੰਦੇ ਤੇ ਨਾਮ ਬੀਜ ਸੰਤੋਖ ਦਾ ਸੁਹਾਗਾ ਰੱਖ ਲੇਗਾ, ਸੰਤੋਖ ਰੱਖ ਲੇਗਾ। ਫਿਰ ਮਹਾਰਾਜ ਕਹਿੰਦੇ ਰੱਖ ਗਰੀਬੀ ਵੇਸ। ਗਰੀਬੀ ਦਾ ਭਾਵ ਇਹ ਨਹੀਂ ਹੈ ਵੀ ਅਸੀਂ ਮੈਲੇ ਚਿਲੇ ਪਾਟੇ ਚਿੱਟੇ ਕੱਪੜੇ ਪਾ ਲਈਏ। ਇੱਥੇ ਮਹਾਰਾਜ ਕਹਿੰਦੇ ਭਾਈ ਮਨ ਦੀ ਗਰੀਬੀ ਧਾਰ, ਗਰੀਬ ਬਣ ਕੇ, ਗਰੀਬੜਾ ਬਣ ਕੇ ਰਹਿ ਇੱਥੇ। ਉਹ ਤਾਂ ਮਹਾਰਾਜ ਨੇ ਬਖਸ਼ਿਸ਼ਾਂ ਕੀਤੀਆਂ ਨੇ, ਕਲਗੀਧਰ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਨੇ ਬੜਾ ਕੁਝ ਦਿੱਤਾ ਹੋਇਆ ਸਾਨੂੰ, ਪਰ ਮਨ ਦੀ ਗਰੀਬੀ ਨਾਲ ਜ਼ਰੂਰੀ ਹੈ। ਆਪਣੀ ਸੰਗਤ ਵਿੱਚ ਬੈਠੇ ਨੇ ਗੁਰਮੁਖ ਪਿਆਰੇ, ਜਿਨ੍ਹਾਂ ਲਵੇ ਮਨ ਦੀ ਗਰੀਬੀ ਧਾਰਨ ਕੀਤੀ ਹੋਈ ਹੈ, ਉਹ ਜ਼ਾਹਰ ਨਹੀਂ ਕਰਦੇ, ਦਾਤੇ ਦਾ ਬੜਾ ਕੁਝ ਦਿੱਤਾ ਹੋਇਆ। ਉਸ ਤਰ੍ਹਾਂ ਦੀ ਜਦੋਂ ਗਰੀਬੀ ਧਾਰਨ ਕਰ ਲੇਗਾ ਨਾ ਤੂੰ, ਫਿਰ ਮਹਾਰਾਜ ਤੈਨੂੰ ਕਹਿੰਦੇ ਤੋਟ ਵੀ ਨਹੀਂ ਆਉਣ ਦਿੰਦੇ। ਜਦ ਨਾਨਕ ਹਰ ਪੁੰਨ ਬੀਜਿਆ ਫਿਰ ਤੋਟ ਨਾ ਆਵੈ ਹਰ ਪੁੰਨ ਕੇਰੀ। ਆ ਪੜ੍ਹ ਲਈਏ ਧਾਰਨਾ ਆਪਾਂ, ਕਿਉਂਕਿ ਕੱਲ੍ਹ ਨੂੰ ਆਪਾਂ ਸਮਾਪਤੀ ਭਾਈ ਆ ਇਸੇ ਟਾਈਮ ਕਰਿਆ ਕਰਾਂਗੇ। ਕੀਰਤਨ ਆਪਾਂ 40 ਕੁ 45 ਕੁ ਮਿੰਟ ਤੇ ਭਾਈ ਆਰੰਭ ਕਰਕੇ 5:30 ਵਜੇ ਨੂੰ ਸਮਾਪਤੀ। ਗੁਰੂ ਕਿਰਪਾ ਕਰਨ ਆਪਣੇ ਤੇ ਸਾਰਿਆਂ ਤੇ, ਆਪਾਂ ਜਿਹੜਾ ਨਾਮ ਦਾ ਬੀਜ ਆ ਨਾ ਉਹ ਬੀਜਦੇ ਰਹੀਏ। ਜਿਵੇਂ ਹੁਣ ਆਪ ਸੰਗਤਾਂ ਦੀ ਸਹਿਯੋਗ ਦੇ ਨਾਲ, ਧੰਨ ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਕਿਰਪਾ ਦੇ ਨਾਲ, ਸ਼ਹੀਦਾਂ ਦੀ ਕਿਰਪਾ ਦੇ ਨਾਲ ਆਪਾਂ ਜਾਪ ਕਰ ਰਹੇ ਹਾਂ ਸਾਰੇ ਰਲ ਮਿਲ ਕੇ, ਬੜੇ ਪਿਆਰ ਵਾਲੀ। ਜਿੰਨੀ ਵੀ ਸੰਗਤ ਆਉਂਦੀ ਹੈ ਨਾਮ ਜਪਣ ਵਾਲੀ, ਬੜੀ ਪਿਆਰ ਵਾਲੀ ਹੈ। ਜਿਵੇਂ ਤੇਲ ਦੀ ਧਾਰ ਵਗਦੀ ਹੈ, ਇੱਦਾਂ ਨਾਮ ਜਪਿਆ ਜਾਂਦਾ ਹੈ, ਨਾ ਕੋਈ ਉੱਚੀ ਨਾ ਨੀਵੇਂ, ਇੱਕ ਸਾਰ ਸਾਰਾ ਦਰਬਾਰ ਭਰਿਆ ਹੁੰਦਾ ਸਾਡੀਆਂ ਮਾਤਾਵਾਂ ਦਾ। ਇੱਕ ਰਸ ਦੇ ਨਾਲ ਬੋਲਣਾ, ਫਿਰ ਆਨੰਦ ਵੱਖਰਾ ਬਣ ਜਾਂਦਾ। ਕਈ ਮੇਰੇ ਵਰਗਾ ਬੇਸੁਰਾ ਹੁੰਦਾ, ਕੋਈ ਕਦੇ ਇੱਧਰ ਲੰਘ ਗਿਆ, ਕਦੇ ਇੱਧਰ ਲੰਘ ਗਿਆ, ਕਹਿਣ ਤੋਂ ਭਾਵ ਫਿਰ ਦੂਜੇ ਦਾ ਰਸ ਵੀ ਨਹੀਂ ਆਉਂਦਾ। ਤੋ ਗੁਰੂ ਕਿਰਪਾ ਕਰਨ, ਆ ਜਿਹੜਾ ਅਸੀਂ ਨਾਮ ਦਾ ਬੀਜ ਬੀਜ ਰਹੇ ਹਾਂ, ਇਹ ਸਾਡਾ ਹਰਿਆ ਭਰਿਆ ਹੋ ਜਾਵੇ। ਆ ਧਾਰਨਾ ਪੜ੍ਹ ਕੇ ਆਪਾਂ ਸਮਾਪਤੀ ਕਰਾਂਗੇ, ਆਨੰਦ ਸਾਹਿਬ ਦਾ ਪਾਠ ਕਰਾਂਗੇ।
ਤੈਨੂੰ ਤੋਟ ਕਦੇ ਨਾ ਆਵੇ, ਤੋਟ ਕਦੇ ਨਾ ਆਵੇ ਜੀ, ਕਦੇ ਨਾ ਆਵੇ। ਹਰ ਪੁੰਨ ਬੀਜ ਲੈ ਮਨਾ। ਤੋਟ ਕਦੇ ਨਾ ਆਵੇ, ਹਰ ਪੁੰਨ ਬੀਜ ਲੈ ਮਨਾ।
ਤੈਨੂੰ ਤੋਟ ਕਦੇ ਨਾ ਆਵੇ, ਹਰ ਪੁੰਨ ਬੀਜ ਲੈ ਮਨਾ। ਤੈਨੂੰ ਤੋਟ ਕਦੇ ਨਾ ਆਵੇ, ਹਰ ਪੁੰਨ ਬੀਜ ਲੈ ਮਨਾ।
ਤੋਟ ਕਦੇ ਨਾ ਆਵੇ, ਹਰ ਪੁੰਨ ਬੀਜ ਲੈ ਮਨਾ। ਤੈਨੂੰ ਤੋਟ ਕਦੇ ਨਾ ਆਵੇ, ਹਰ ਪੁੰਨ ਬੀਜ ਲੈ ਮਨਾ।
ਤੈਨੂੰ ਤੋਟ ਕਦੇ ਨਾ ਆਵੇ, ਹਰ ਪੁੰਨ ਬੀਜ ਲੈ ਮਨਾ। ਤੈਨੂੰ ਤੋਟ ਕਦੇ ਨਾ ਆਵੇ, ਹਰ ਪੁੰਨ ਬੀਜ ਲੈ ਮਨਾ।
ਹਰ ਪੁੰਨ ਜੀ ਬੀਜ ਲੈ ਮਨਾ, ਹਰ ਪੁੰਨ ਜੀ ਬੀਜ ਲੈ ਮਨਾ।
ਹਰ ਪੁੰਨ ਜੀ ਬੀਜ ਲੈ ਮਨਾ, ਹਰ ਪੁੰਨ ਜੀ ਹਾਂ ਬੀਜ ਲੈ ਮਨਾ।
ਹਰ ਪੁੰਨ ਜੀ ਬੀਜ ਲੈ ਮਨਾ, ਹਰ ਪੁੰਨ ਜੀ ਬੀਜ ਲੈ ਮਨਾ।
ਹਰ ਪੁੰਨ ਜੀ ਬੀਜ ਲੈ ਮਨਾ, ਹਰ ਪੁੰਨ ਜੀ ਬੀਜ ਲੈ ਮਨਾ।
ਤੋਟ ਕਦੇ ਨਾ ਆਵੇ ਜੀ ਕਦੇ ਨਾ, ਹਰ ਪੁੰਨ ਬੀਜ ਲੈ ਮਨਾ। ਤੈਨੂੰ ਤੋਟ ਕਦੇ ਨਾ ਆਵੇ, ਹਰ ਪੁੰਨ ਬੀਜ ਲੈ ਮਨਾ।
ਤੈਨੂੰ ਤੋਟ ਕਦੇ ਨਾ ਆਵੇ, ਹਰ ਪੁੰਨ ਬੀਜ ਲੈ ਮਨਾ। ਤੈਨੂੰ ਤੋਟ ਕਦੇ ਨਾ ਆਵੇ, ਹਰ ਪੁੰਨ ਬੀਜ ਲੈ ਮਨਾ।
ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕਾ, ਮੁਖੀ ਉਜਲ ਸਦਾ ਸੁਖੀ,
ਨਾਨਕ ਸਿਮਰਤ ਏਕਾ।
ਰਾਮ ਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾ ਪਾਇਆ ਸਹਿਜ ਸੇਤੀ, ਮਨ ਵਜੀਆ ਵਾਧਾਈਆ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਸਬਦੋ ਤਾ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਨਾਲ ਰਹੋ ਤੂੰ ਮਨ ਮੇਰੇ ਦੁਖ ਸਭ ਵਿਸਾਰਨਾ।
ਅੰਗੀਕਾਰ ਹੋ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਅੰਗਲਾਂ ਸਮਰੱਥ ਸੁਆਮੀ ਸੋ ਕਿਉ ਮਨਹੁ ਵਿਸਾਰੇ।
ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ।
ਕਰਤਾ ਤੇਰਾ ਸਭ ਕਿਛ ਹੈ ਜਿਸ ਦੇਹਿ ਸੋ ਪਾਵੈ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ ਸਾਚਾ।
ਨਾਮ ਮੇਰਾ ਆਧਾਰ ਸਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ।
ਸ਼ਾਂਤ ਸੁਖ ਮਨ ਆਏ ਵਸਿਆ ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਭੇਟੋ ਜਿਸ ਦੀਆਂ ਏ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ ਸਾਚਾ।
ਨਾਮ ਮੇਰਾ ਆਧਾਰ ਵਾਜੇ ਪੰਚ ਸ਼ਬਦ ਜਿਤ ਘਰ ਸੁਭਾਗੈ।
ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਘਰ ਧਾਰੀਆ।
ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਗੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੈ ਲਾਗੇ।
ਕਹਿ ਨਾਨਕ ਤੈ ਸੁਖ ਹੋਆ ਤਿਤ ਘਰ ਅਨਹਦ ਵਾਜੇ।
ਆਨੰਦ ਸੁਣੋ ਬੜ ਭਾਗੀ ਹੋ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ।
ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ।
ਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਸ਼ਲੋਕ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ।
ਕਰਮੀ ਆਪੋ ਆਪਣੇ ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।